ਅਰੋੜਾ ਸਾਹਿਬ, ਚਰਚਾਵਾਂ ਨੇ, ਕਹਿੰਦੇ ਕਿ ਜਿੱਤਣ ਤੋਂ ਬਾਅਦ ਡਿਪਟੀ CM ਤੁਹਾਨੂੰ ਲਾ ਦੇਣਾ ਹੈ ਜੀ।
ਦੇਖੋ ਮੱਕੜ ਸਾਹਿਬ, ਪਾਰਟੀ ਦਾ ਹੁਕਮ ਹੋਇਆ, ਮੈਂ ਇਲੈਕਸ਼ਨ ਲੜ ਰਿਹਾ। ਇਲੈਕਸ਼ਨਾਂ ਤੋਂ ਬਾਅਦ ਜੋ ਪਾਰਟੀ ਦਾ ਹੁਕਮ ਹੋਏਗਾ ਉਹ ਮੈਂ ਮੰਨੂਗਾ। ਨਾ ਮੈਂ
ਪਹਿਲਾਂ ਤੁਹਾਡੀ ਗੱਲਬਾਤ ਹੋਈ, ਸ਼ਰਤਾਂ ਰੱਖੀਆਂ ਤੁਸੀਂ?
ਬਿਲਕੁਲ।
ਘੱਟੋ ਘੱਟ ਡਿਪਟੀ CM ਲਾਓਗੇ ਤਾਂ ਉਸ ਤੋਂ ਬਾਅਦ ਮੈਂ ਇਲੈਕਟੋਰਲ ਪੋਲਿਟਿਕਸ ਵਾਲਾ ਪੰਗਾ ਲਊ, ਨਹੀਂ ਰਾਜ ਸਭਾ ਮੈਂਬਰ ਨੂੰ ਕੀ ਲੋੜ ਹੈ, ਆਨੰਦ ਲੈ ਰਹੇ ਸੀ ਤੁਸੀਂ ਜੀਵਨ ਦੇ ਵਿੱਚ।
ਕੋਈ ਸ਼ਰਤ ਨਹੀਂ ਰੱਖੀ, ਕੋਈ ਡੀਲ ਨਹੀਂ, ਕੋਈ ਕੁਝ ਨਹੀਂ। ਮੈਂ ਰਿਸਪੈਕਟ ਰੱਖੀ ਹੈ ਆਪਣੇ ਸੀਨੀਅਰਸ ਦੀ, ਆਪਣੇ ਬੌਸਸ ਦੀ, ਜੋ ਉਹਨਾਂ ਨੇ ਕਿਹਾ ਮੈਂ ਇਲੈਕਸ਼ਨ ਲੜ।
ਅਰਵਿੰਦ ਜੀ ਦੇ ਨਾਲ ਹੋਈ ਗੱਲਬਾਤ?
ਸਭ ਨਾਲ ਹੋਈ।
ਸ਼ਰਤਾਂ ਦੀ ਗੱਲ ਕਰ ਰਿਹਾ ਮੈਂ।
ਸ਼ਰਤ ਕੋਈ ਵੀ ਨਹੀਂ, ਸ਼ਰਤ ਹੈ ਹੀ ਨਹੀਂ ਕੋਈ ਸ਼ਰਤ ਰੱਖੀ ਨਹੀਂ।
ਤੁਹਾਡੀ ਇੱਛਾ ਹੈ ਡਿਪਟੀ CM ਬਣਨ ਦੀ?
ਮੇਰੀ ਉਹ ਇੱਛਾ ਜੋ ਪਾਰਟੀ ਹੁਕਮ ਲਗਾਊਗੀ।
ਦਿਲ ਕੀ ਕਹਿੰਦਾ ਤੁਹਾਡਾ, ਪਰਿਵਾਰ ਕੀ ਕਹਿੰਦਾ ਤੁਹਾਡਾ, ਦਿਲ ਕੀ ਕਹਿੰਦਾ?
ਨਾ, ਪਰਿਵਾਰ ਸਾਡਾ ਕੁਝ ਕਹਿੰਦਾ ਹੀ ਨਹੀਂ। ਪਰਿਵਾਰ ਨੇ ਅੱਜ ਤੱਕ ਇਲੈਕਟੋਰਲ ਪੋਲਿਟਿਕਸ ਦਿੱਤੀ ਨਹੀਂ। ਮੇਰੇ ਤਾਂ ਪਹਿਲੇ ਇਲੈਕਸ਼ਨ ਹੈ। ਮੈਂ ਤਾਂ ਲੋਕਾਂ 'ਚ ਵੀ ਜਦੋਂ ਜਾਂਦਾ ਇਹੀ ਕਹਿੰਦਾ ਵੀ ਇਲੈਕਸ਼ਨ ਤੁਸੀਂ ਲੜਨੇ, ਮੇਰੇ ਮੈਂ ਨਹੀਂ ਲੜਨੇ ਆਉਂਦੇ।